ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1228 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1229 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹੱਲਾ ਪੰਜਵਾਂ ਚੌਪਦੇ ਘਰ ਪੰਜਵਾਂ, ਰਾਗ ਸਾਰੰਗ ਵਿੱਚ ਘਰ ਪੰਜਵੇਂ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਚਾਰ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਹਰ ਭਜ ਆਨ ਕਰਮ ਬੇਕਾਰ। ਗੁਰੂ ਜੀ ਫਰਮਾਨ ਕਰਦੇ ਹਨ ਕਿ ਪਰਮਾਤਮਾ ਦਾ ਭਜਨ ਕਰਿਆ ਕਰ, ਪਰਮਾਤਮਾ ਦੇ ਭਜਨ ਤੋਂ ਬਿਨਾਂ ਹੋਰ ਹੋਰ ਕੰਮ ਜਿੰਦ ਲਈ ਵਿਅਰਥ ਹਨ। ਮਾਨ ਮੋਹ ਨਾ ਬੁਝਤ ਤ੍ਰਿਸ਼ਨਾ, ਕਾਲ ਗ੍ਰਸਤ ਸੰਸਾਰ ਰਹਾਉ। ਹੋਰ ਹੋਰ ਕੰਮਾਂ ਨਾਲ ਹੰਕਾਰ ਤੇ ਮੋਹ ਪੈਦਾ ਹੁੰਦਾ ਹੈ, ਤ੍ਰਿਸ਼ਨਾ ਨਹੀਂ ਮਿਟਦੀ, ਦੁਨੀਆ ਆਤਮਿਕ ਮੌਤ ਵਿੱਚ ਫਸੀ ਰਹਿੰਦੀ ਹੈ। ਰਹਾਉ। ਖਾਤ ਪੀਵਤ ਹਸਤ ਸੋਵਤ, ਔਧ ਬਿਤੀ ਅਸਾਰ। ਖਾਂਦਿਆਂ ਪੀਂਦਿਆਂ ਹੱਸਦਿਆਂ ਸੁੱਤਿਆਂ ਇਸੇ ਤਰ੍ਹਾਂ ਮਨੁੱਖ ਦੀ ਉਮਰ ਬੇਸਮਝੀ ਵਿੱਚ ਬੀਤਦੀ ਜਾਂਦੀ ਹੈ। ਨਰਕ ਉਦਰ ਭ੍ਰਮੰਤ ਜਲਤੋ, ਜਮਹਿ ਕੀਨੀ ਸਾਰ। ਨਰਕ ਸਮਾਨ ਹਰੇਕ ਜੂਨ ਵਿੱਚ ਜੀਵ ਭਟਕਦਾ ਹੈ, ਜੀਵ ਦੁਖੀ ਹੁੰਦਾ ਹੈ ਅਤੇ ਜਮਾਂ ਦੇ ਵੱਸ ਪਿਆ ਰਹਿੰਦਾ ਹੈ। ਪਰ ਦਰੋਹ ਕਰਤ ਬੇਕਾਰ ਨਿੰਦਾ, ਪਾਪ ਰਤ ਕਰ ਝਾਰ। ਭਜਨ ਤੋਂ ਖੁੰਝ ਕੇ ਮਨੁੱਖ ਦੂਜਿਆਂ ਨਾਲ ਠੱਗੀ ਕਰਦਾ ਹੈ, ਨਿੰਦਿਆ ਆਦਿਕ ਕੁਕਰਮ ਕਰਦਾ ਹੈ, ਬੇਪਰਵਾਹ ਹੋ ਕੇ ਪਾਪਾਂ ਵਿੱਚ ਮਸਤ ਰਹਿੰਦਾ ਹੈ। ਨਿੰਦਕ ਨੂੰ ਗੁਰੂ ਜੀ ਨੇ ਬਹੁਤ ਹੀ ਮਾੜਾ ਬਾਣੀ ਵਿੱਚ ਦੱਸਿਆ ਹੈ।
ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਮੂਰਖ ਮਨਮੁਖ ਦੂਜਿਆਂ ਦੀ ਨਿੰਦਿਆ ਕਰਦੇ ਹਨ। ਬਿਨਾ ਸਤਿਗੁਰ ਬੂਝ ਨਾਹੀ, ਤਮ ਮੋਹ ਮਹਾ ਅੰਧਾਰ। ਗੁਰੂ ਦੀ ਸ਼ਰਨ ਤੋਂ ਬਿਨਾਂ ਮਨੁੱਖ ਨੂੰ ਆਤਮਿਕ ਜੀਵਨ ਦੀ ਸਮਝ ਨਹੀਂ ਪੈਂਦੀ। ਮੋਹ ਦੇ ਬੜੇ ਘੁੱਪ ਹਨੇਰੇ ਵਿੱਚ ਮਨੁੱਖ ਪਿਆ ਰਹਿੰਦਾ ਹੈ। ਬਿਖ ਠਗੋਰੀ ਖਾਏ ਮੂਠੋ, ਚਿਤ ਨਾ ਸਿਰਜਣਹਾਰ। ਆਤਮਿਕ ਮੌਤ ਲਿਆਉਣ ਵਾਲੀ ਮਾਇਆ ਠੱਗ ਬੂਟੀ ਖਾ ਕੇ ਮਨੁੱਖ ਆਤਮ ਸਰਮਾਏ ਵੱਲੋਂ ਲੁੱਟਿਆ ਜਾਂਦਾ ਹੈ ਤੇ ਇਸ ਦੇ ਮਨ ਵਿੱਚ ਪਰਮਾਤਮਾ ਦੀ ਯਾਦ ਨਹੀਂ ਹੁੰਦੀ। ਗੋਬਿੰਦ ਗੁਪਤ ਹੋਏ ਰਹਿਓ ਨਿਆਰੋ, ਮਤੰਗ ਮਤ ਅਹੰਕਾਰ। ਹਉਮੈ ਦੀ ਮੱਤ ਦੇ ਕਾਰਨ ਹਾਥੀ ਵਾਂਗ ਫੁੱਲਿਆ ਰਹਿੰਦਾ ਹੈ। ਇਸ ਦੇ ਅੰਦਰ ਹੀ ਪਰਮਾਤਮਾ ਛੁਪਿਆ ਬੈਠਾ ਹੈ, ਪਰ ਉਸ ਤੋਂ ਵੱਖਰਾ ਹੀ ਰਹਿੰਦਾ ਹੈ। ਇਸ ਨੂੰ ਪਰਮਾਤਮਾ ਅੰਦਰ ਨਹੀਂ ਦਿਸਦਾ। ਕਰ ਕਿਰਪਾ ਪ੍ਰਭ ਸੰਤ ਰਾਖੇ, ਚਰਨ ਕਮਲ ਆਧਾਰ। ਪ੍ਰਭੂ ਜੀ ਨੇ ਮਿਹਰ ਕਰਕੇ ਆਪਣੇ ਸੰਤਾਂ ਨੂੰ ਆਪਣੇ ਸੋਹਣੇ ਚਰਨਾਂ ਦੇ ਆਸਰੇ ਇਸ ਬਿਖ ਠਕੌਰੀ ਤੋਂ ਬਚਾਈ ਰੱਖਿਆ ਹੈ। ਕਰ ਜੋਰ ਨਾਨਕ ਸਰਨ ਆਇਓ, ਗੋਪਾਲ ਪੁਰਖ ਪਾਰ। ਹੇ ਗੋਪਾਲ, ਹੇ ਅਕਾਲ ਪੁਰਖ, ਹੇ ਬੇਅੰਤ ਵਾਹਿਗੁਰੂ, ਦੋਵੇਂ ਹੱਥ ਜੋੜ ਕੇ ਨਾਨਕ ਤੇਰੀ ਸ਼ਰਨ ਆਇਆ ਹੈ, ਇਸ ਦੀ ਵੀ ਰੱਖਿਆ ਕਰ। ਸਾਰਗ ਮਹੱਲਾ ਪੰਜਵਾਂ, ਘਰ ਛੇਵਾਂ ਪੜਤਾਲ। ਰਾਗ ਸਾਰੰਗ ਘਰ ਛੇਵੇਂ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਸੁਭ ਬਚਨ ਬੋਲ ਗੁਣ ਅਮੋਲ। ਹੇ ਜੀਵ ਇਸਤਰੀ, ਪਰਮਾਤਮਾ ਦੇ ਅਮੋਲਕ ਗੁਣ ਸਭ ਬਚਨਾਂ ਨਾਲੋਂ ਸੁਭ ਬਚਨ ਹਨ, ਇਹਨਾਂ ਦਾ ਉਚਾਰਨ ਕਰਿਆ ਕਰ। ਕਿੰਕਰੀ ਬਿਕਾਰ। ਹੇ ਵਿਕਾਰਾਂ ਦੀ ਦਾਸੀ ਹੋ ਚੁੱਕੀ ਜੀਵ ਇਸਤਰੀ, ਦੇਖ ਰੀ ਵਿਚਾਰ, ਹੋਸ਼ ਕਰ, ਵਿਚਾਰ ਕੇ ਵੇਖ। ਗੁਰ ਸ਼ਬਦ ਧਿਆਏ ਮਹਿਲ ਪਾਏ। ਗੁਰੂ ਦਾ ਸ਼ਬਦ ਆਪਣੇ ਮਨ ਵਿੱਚ ਟਿਕਾਈ ਰੱਖ ਤੇ ਸ਼ਬਦ ਦੀ ਬਰਕਤ ਨਾਲ ਪ੍ਰਭੂ ਚਰਨਾਂ ਵਿੱਚ ਟਿਕਾਣਾ ਪ੍ਰਾਪਤ ਕਰ। ਹਰ ਸੰਗ ਰੰਗ ਕਰਤੀ ਮਹਾ ਕੇਲ। ਰਹਾਉ। ਜਿਹੜੀ ਜੀਵ ਇਸਤਰੀ ਪ੍ਰਭੂ ਚਰਨਾਂ ਵਿੱਚ ਟਿਕਦੀ ਹੈ, ਉਹ ਪਰਮਾਤਮਾ ਵਿੱਚ ਜੁੜ ਕੇ ਬੜੇ ਆਤਮਿਕ ਆਨੰਦ ਮਾਣਦੀ ਹੈ। ਰਹਾਉ। ਸੁਪਨਰੀ ਸੰਸਾਰ, ਇਹ ਜਗਤ ਸੁਪਨੇ ਵਰਗਾ ਹੈ। ਮਿਥਨੀ ਬਿਸਥਾਰ, ਇਹਦਾ ਸਾਰਾ ਖਿਲਾਰਾ ਨਾਸਵੰਤ ਹੈ। ਸਖੀ ਕਾਏ ਮੋਹਿ ਮੋਹਿਲੀ ਪ੍ਰਿਅ ਪ੍ਰੀਤ ਹਿਰਦੈ ਮੇਲ। ਹੇ ਸਖੀ, ਤੂੰ ਇਸ ਦੇ ਮੋਹ ਵਿੱਚ ਕਿਉਂ ਫਸੀ ਹੋਈ ਹੈ? ਪ੍ਰੀਤਮ ਪ੍ਰਭੂ ਦੀ ਪ੍ਰੀਤ ਆਪਣੇ ਹਿਰਦੇ ਵਿੱਚ ਵਸਾਈ ਰੱਖ। ਸਰਬਰੀ ਪ੍ਰੀਤ ਪਿਆਰ। ਹੇ ਸਖੀ, ਪ੍ਰਭੂ ਸਭ ਜੀਵਾਂ ਨਾਲ ਪ੍ਰੀਤ ਕਰਦਾ ਹੈ, ਪਿਆਰ ਕਰਦਾ ਹੈ। ਪ੍ਰਭ ਸਦਾ ਰੀ ਦਿਆਰ, ਉਹ ਸਦਾ ਹੀ ਦਇਆ ਦਾ ਘਰ ਹੈ। ਕਾਏ ਆਨ ਆਨ ਰੁਚੀਐ। ਹੇ ਸਖੀ, ਉਸ ਨੂੰ ਭੁਲਾ ਕੇ ਹੋਰ ਹੋਰ ਪਦਾਰਥਾਂ ਵਿੱਚ ਪਿਆਰ ਨਹੀਂ ਪਾਉਣਾ ਚਾਹੀਦਾ। ਹਰ ਰੰਗ ਹਰ ਸੰਗ ਸੰਗ ਖਚੀਐ, ਸਦਾ ਪਰਮਾਤਮਾ ਦੇ ਪਿਆਰ ਵਿੱਚ ਹੀ ਮਸਤ ਰਹਿਣਾ ਚਾਹੀਦਾ ਹੈ। ਜੋ ਸਾਧ ਸੰਗ ਪਾਏ, ਜਦੋਂ ਕੋਈ ਵਡਭਾਗੀ ਮਨੁੱਖ ਸਾਧ ਸੰਗਤ ਦਾ ਮਿਲਾਪ ਹਾਸਲ ਕਰਦਾ ਹੈ, ਕਹੁ ਨਾਨਕ ਹਰ ਧਿਆਏ, ਅਤੇ ਹੇ ਨਾਨਕ, ਜਦੋਂ ਪਰਮਾਤਮਾ ਦਾ ਧਿਆਨ ਧਰਦਾ ਹੈ, ਅਬ ਰਹੇ ਜਮਹਿ ਮੇਲ, ਤਦੋਂ ਜਮਾਂ ਨਾਲ ਉਸਦਾ ਵਾਹ ਨਹੀਂ ਪੈਂਦਾ, ਤਦੋਂ ਜਮਦੂਤ ਉਸ ਨੂੰ ਵੇਖ ਕੇ ਛੱਡ ਜਾਂਦੇ ਹਨ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਹਨ। ਸਾਰਗ ਮਹੱਲਾ ਪੰਜਵਾਂ। ਕੰਚਨਾ ਬਹੁ ਦਤ ਕਰਾ। ਹੇ ਮਨ, ਜੇ ਕੋਈ ਮਨੁੱਖ ਬਹੁਤ ਸੋਨਾ ਦਾਨ ਕਰਦਾ ਹੈ, ਭੂਮ ਦਾਨ ਅਰਪ ਧਰਾ, ਭੋਏ ਮਣਸ ਕੇ ਦਾਨ ਕਰਦਾ ਹੈ, ਮਨ ਅਨੇਕ ਸੋਚ ਪਵਿੱਤਰ ਕਰਤ, ਕਈ ਸੁੱਚਾਂ ਨਾਲ ਸਰੀਰ ਨੂੰ ਪਵਿੱਤਰ ਕਰਦਾ ਹੈ। ਨਾਹੀ ਰੇ ਨਾਮ ਤੁਲ, ਮਨ ਚਰਨ ਕਮਲ ਲਾਗੇ। ਰਹਾਉ। ਉੱਤਮ ਜਿਹੜੇ ਉੱਪਰ ਕੀਤੇ ਉਦਮ ਦੱਸੇ ਹਨ ਗੁਰਬਾਣੀ ਵਿੱਚ, ਇਹ ਉਦਮ ਪਰਮਾਤਮਾ ਦੇ ਨਾਮ ਦੇ ਬਰਾਬਰ ਨਹੀਂ ਹਨ। ਹੇ ਮਨ, ਪਰਮਾਤਮਾ ਦੇ ਸੋਹਣੇ ਚਰਨਾਂ ਵਿੱਚ ਜੁੜਿਆ ਰਹੋ। ਉਦਮ ਇਹੀ ਹੈ ਕਿ ਪਰਮਾਤਮਾ ਦਾ ਨਾਮ ਜਪ। ਰਹਾਉ। ਚਾਰ ਵੇਦ ਜਿਹਵ ਭਨੇ। ਹੇ ਮਨ, ਜੇ ਕੋਈ ਮਨੁੱਖ ਚਾਰੇ ਵੇਦ ਆਪਣੀ ਜੀਭ ਨਾਲ ਉਚਾਰਦਾ ਰਹਿੰਦਾ ਹੈ। 10 ਅਸ਼ਟ ਖਸ਼ਟ ਸਰਵਨ ਸੁਨੇ, 18 ਪੁਰਾਣ ਤੇ 6 ਸ਼ਾਸਤਰ ਕੰਨਾਂ ਨਾਲ ਸੁਣਦਾ ਰਹਿੰਦਾ ਹੈ। ਨਹੀਂ ਤੋਲ ਗੋਬਿੰਦ ਨਾਮ ਤੁਨੇ, ਇਹ ਕੰਮ ਪਰਮਾਤਮਾ ਦੇ ਨਾਮ ਦੀ ਲਗਨ ਦੇ ਬਰਾਬਰ ਨਹੀਂ ਹਨ। ਮਨ ਚਰਨ ਕਮਲ ਲਾਗੇ, ਹੇ ਮਨ, ਪ੍ਰਭੂ ਦੇ ਸੋਹਣੇ ਚਰਨਾਂ ਵਿੱਚ ਬਾਣੀ, ਸੋਹਣੇ ਚਰਨਾਂ ਵਿੱਚ ਪ੍ਰੀਤ ਬਣਾਈ ਰੱਖ। ਵਰਤ ਸੰਧ ਸੋਚ ਚਾਰ, ਹੇ ਮਨ ਵਰਤ ਸੰਧਿਆ, ਸਰੀਰਕ ਪਵਿੱਤਰਤਾ, ਕਿਰਿਆ ਕੁੰਟ ਨਿਰਹਾਰ ਅਤੇ ਤੀਰਥ ਯਾਤਰਾ ਆਦਿਕ ਲਈ ਚਾਰ ਕੁੰਟਾਂ ਵਿੱਚ ਭੁੱਖੇ ਰਹਿ ਕੇ ਭੌਂਦੇ ਫਿਰਨਾ। ਅਪਰਸ ਕਰਤ ਪਾਕਸਾਰ, ਕਿਸੇ ਨਾਲ ਛੋਹਣ ਤੋਂ ਬਿਨਾਂ ਆਪਣੀ ਰਸੋਈ ਤਿਆਰ ਕਰਨੀ। ਨਿਵਲੀ ਕਰਮ ਬਹੁ ਬਿਸਥਾਰ, ਆਂਦਰਾਂ ਦਾ ਅਭਿਆਸ, ਨਿਵਲੀ ਕਰਮ ਕਰਨਾ, ਹੋਰ ਅਜਿਹੇ ਕਈ ਖਿਲਾਰੇ ਖਿਲਾਰਨੇ। ਧੂਪ ਦੀਪ ਕਰਤੇ ਹਰ ਨਾਮ ਤੁਲ ਨਾ ਲਾਗੇ, ਦੇਵ ਪੂਜਾ ਲਈ ਧੂਪ ਧੁਖਾਣੇ, ਦੀਵੇ ਜਗਾਣੇ, ਇਹ ਸਾਰੇ ਹੀ ਉਦਮ ਪਰਮਾਤਮਾ ਦੇ ਨਾਮ ਦੀ ਬਰਾਬਰੀ ਨਹੀਂ ਕਰ ਸਕਦੇ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਕਿਉਂਕਿ ਨਾਮ ਜਪਣ ਵਿੱਚ ਹੀ 68 ਤੀਰਥਾਂ ਦਾ ਫਲ ਤੇ ਸਾਰੇ ਹੀ ਜੋ ਹੋਮ ਜੱਗ ਹਨ ਆ ਜਾਂਦੇ ਹਨ। ਰਾਮ ਦਿਆਰ ਸੁਨ ਦੀਨ ਬੇਨਤੀ, ਹੇ ਦਾਸ ਨਾਨਕ, ਹੇ ਦਇਆ ਦੇ ਸੋਮੇ ਪ੍ਰਭੂ, ਮੇਰੀ ਗਰੀਬ ਦੀ ਬੇਨਤੀ ਸੁਣ। ਦੇਹੁ ਦਰਸ ਨੈਣ ਪੇਖੋ, ਜਨ ਨਾਨਕ ਨਾਮ ਮਿਸ਼ਟ ਲਾਗੇ। ਆਪਣਾ ਦਰਸ਼ਨ ਦੇ, ਮੈਂ ਤੈਨੂੰ ਆਪਣੀਆਂ ਅੱਖਾਂ ਨਾਲ ਵੇਖਾਂ। ਨਾਨਕ ਦਾਸ ਤੇਰੇ ਅੱਗੇ ਬੇਨਤੀ ਕਰਦਾ ਹੈ ਕਿ ਸਦਾ ਮੈਂ ਤੈਨੂੰ ਵੇਖਦਾ ਰਹਾਂ, ਤੇਰਾ ਨਾਮ ਮੈਨੂੰ ਮਿੱਠਾ ਲੱਗਦਾ ਰਹੇ। ਸਾਰਗ ਮਹੱਲਾ ਪੰਜਵਾਂ। ਰਾਮ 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 ਜਾਪ ਰਮਤ ਰਾਮ ਸਹਾਈ ਰਹਾਓ। ਸਦਾ ਸਦਾ ਪਰਮਾਤਮਾ ਦੇ ਨਾਮ ਦਾ ਜਾਪ ਕਰਿਆ ਕਰ। ਨਾਮ ਜਪਦਿਆਂ ਉਹ ਪਰਮਾਤਮਾ ਹਰ ਥਾਂ ਸਹਾਇਤਾ ਕਰਨ ਵਾਲਾ ਹੈ। ਰਹਾਓ। ਸੰਤਨ ਕੈ ਚਰਨ ਲਾਗੇ, ਕਾਮ ਕ੍ਰੋਧ ਲੋਭ ਤਿਆਗੇ। ਗੁਰ ਗੋਪਾਲ ਭਏ ਕਿਰਪਾਲ, ਲਬਧ ਆਪਣੀ ਪਾਈ। ਜਿਹੜੇ ਮਨੁੱਖ ਸੰਤ ਜਨਾਂ ਦੀ ਚਰਨੀ ਲੱਗਦੇ ਹਨ, ਕਾਮ ਕ੍ਰੋਧ ਲੋਭ ਆਦਿਕ ਵਿਕਾਰ ਛੱਡਦੇ ਹਨ, ਉਹਨਾਂ ਉੱਤੇ ਗੁਰੂ ਗੋਪਾਲ ਮਿਹਰਬਾਨ ਹੁੰਦਾ ਹੈ। ਉਹਨਾਂ ਨੂੰ ਆਪਣੀ ਉਹ ਨਾਮ ਵਸਤੂ ਮਿਲ ਜਾਂਦੀ ਹੈ ਜਿਸ ਦੀ ਅਨੇਕਾਂ ਜਨਮਾਂ ਤੋਂ ਭਾਲ ਕਰਦੇ ਆ ਰਹੇ ਸਨ। ਬਿਨਸੇ ਭਰਮ ਮੋਹ ਅੰਧ, ਟੂਟੇ ਮਾਇਆ ਕੇ ਬੰਦ।
ਪੂਰਨ ਸਰਬਤਰ ਠਾਕੁਰ ਨਹਿ ਕਉ ਬੈਰਾਈ। ਉਹਨਾਂ ਦੇ ਅੰਦਰੋਂ ਭਰਮ ਅਤੇ ਮੋਹ ਦੇ ਹਨੇਰੇ ਨਾਸ ਹੋ ਜਾਂਦੇ ਹਨ। ਮਾਇਆ ਦੇ ਮੋਹ ਦੀਆਂ ਫਾਹੀਆਂ ਟੁੱਟ ਜਾਂਦੀਆਂ ਹਨ। ਮਾਲਕ ਪ੍ਰਭੂ ਉਹਨਾਂ ਨੂੰ ਸਭਨੀ ਥਾਈਂ ਵਿਆਪਕ ਦਿਸਦਾ ਹੈ। ਕੋਈ ਵੀ ਉਹਨਾਂ ਨੂੰ ਵੈਰੀ ਨਹੀਂ ਜਾਪਦਾ। ਸੁਆਮੀ ਸੋ ਪ੍ਰਸੰਨ ਭਏ, ਜਨਮ ਮਰਨ ਦੋਖ ਗਏ। ਸੰਤਨ ਕੈ ਚਰਨ ਲਾਗ, ਨਾਨਕ ਗੁਣ ਗਾਈ। ਹੇ ਨਾਨਕ, ਜਿਹੜੇ ਮਨੁੱਖ ਸੰਤ ਜਨਾਂ ਦੀ ਚਰਨੀ ਲੱਗ ਕੇ ਪਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ ਹਨ, ਉਹਨਾਂ ਉੱਤੇ ਮਾਲਕ ਪ੍ਰਭੂ ਜੀ ਤਰੁੱਠ ਪੈਂਦੇ ਹਨ, ਦਿਆਲ ਹੋ ਜਾਂਦੇ ਹਨ। ਉਹਨਾਂ ਦੇ ਜਨਮ ਮਰਨ ਦੇ ਗੇੜ ਆਪੇ ਗੇੜ ਅਤੇ ਪਾਪ ਸਭ ਮੁੱਕ ਜਾਂਦੇ ਹਨ। ਪਰਮਾਤਮਾ ਬੜਾ ਬੇਅੰਤ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰੋ ਜਾਸ ਬਸੰਪਰ ਏਕੈ, ਨਾਮ ਜਪਤ ਅਗੰਤ ਅਨੇਕੈ। ਨਾਮ ਦੀਆਂ ਬਰਕਤਾਂ ਸਾਧ ਸੰਗਤ ਵਿੱਚੋਂ ਪ੍ਰਾਪਤ ਹੁੰਦੀਆਂ ਹਨ ਤੇ ਸਾਨੂੰ ਵੀ ਗੁਰੂ ਦੀ ਸਾਧ ਸੰਗਤ ਕਰਨੀ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਆਪਣਾ ਜਨਮ ਸਵਾਰਨਾ ਚਾਹੀਦਾ ਹੈ। ਗੁਰੂ ਜੀ ਫਰਮਾਨ ਕਰਦੇ ਹਨ, ਬਿਨਸੇ ਭਰਮ ਮੋਹ ਅੰਧ, ਟੂਟੇ ਮਾਇਆ ਕੇ ਬੰਧ। ਪੂਰਨ ਸਰਬਤਰ ਠਾਕੁਰ, ਨਹਿ ਕਉ ਬੈਰਾਈ। ਸੁਆਮੀ ਸੋ ਪ੍ਰਸੰਨ ਭਏ, ਜਨਮ ਮਰਨ ਦੋਖ ਗਏ। ਸੰਤਨ ਕੈ ਚਰਨ ਲਾਗ, ਨਾਨਕ ਗੁਣ ਗਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1229 ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1230 ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਰੋਜ਼ਾਨਾ ਗੁਰਬਾਣੀ ਵਿਆਖਿਆ ਸਹਿਤ ਸਰਵਣ ਕਰਨ ਲਈ YouTube channel Sarbat Da Bhala TV ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।